Punjab ਯੂਨੀਵਰਸਿਟੀ ਚੰਡੀਗੜ੍ਹ ਅਸੀਂ ਖੜ੍ਹੇ ਹਾਂ ਤਾਂ ਇੱਥੇ ਲਗਾਤਾਰ ਜਿਹੜੇ ਨੇ ਉਹ ਅਜੇ ਵੀ ਸਟੂਡੈਂਟ ਬੈਠੇ ਹੋਏ ਨੇ। ਬੈਠੇ ਕਿਉਂ ਨੇ? ਸੀਨੇਟ ਨੂੰ ਲੈ ਕੇ ਜਿਹੜੀਆਂ ਚੋਣਾਂ ਦੀ ਮੰਗ ਲਗਾਤਾਰ ਕੀਤੀ ਜਾ ਰਹੀ ਆ, ਉਸ ਤੋਂ ਬਾਅਦ ਜੋ 28 ਅਕਤੂਬਰ ਦਾ ਨੋਟੀਫਿਕੇਸ਼ਨ ਆ, ਪਰ ਜਿੱਥੇ ਕਿਸਾਨ ਅੰਦੋਲਨ 'ਚ ਜਿੱਥੇ ਵੱਖੋ ਵੱਖਰੀਆਂ ਤਸਵੀਰਾਂ ਵੇਖਣ ਨੂੰ ਮਿਲੀਆਂ ਸੀ, ਉੱਦਾਂ ਹੀ ਇਹ ਤਸਵੀਰਾਂ ਅੱਜ ਤੁਹਾਨੂੰ ਦੱਸ ਰਹੇ ਹਾਂ ਕਿ ਕਿਸ ਤਰੀਕੇ ਨਾਲ ਤੁਸੀਂ ਵੇਖ ਸਕਦੇ ਹੋ ਇੱਥੇ ਕਿ ਡਰਾਈ ਫਰੂਟਸ ਦਾ ਲੰਗਰ। ਇੱਥੇ ਨੌਜਵਾਨ ਨੇ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਇਹ ਲੰਗਰ ਤਿਆਰ ਕਰ ਰਹੇ ਨੇ ਉਹ ਡਰਾਈ ਫਰੂਟਸ ਦਾ, ਕਿਉਂਕਿ ਜਿੱਦਾਂ ਵੱਖੋ ਵੱਖਰੇ ਢੰਗ ਨਾਲ ਜਾਂ ਵੱਖਰੋ ਵੱਖਰੇ ਤਰੀਕੇ ਨਾਲ ਇੱਥੇ ਹਰ ਕੋਈ ਆਪਣੀ ਸੇਵਾ ਦੇ ਰਿਹਾ। ਜਿੰਨੇ ਵੀ ਵਿਦਿਆਰਥੀ ਨਵੇਂ ਨੇ, ਜਿਹੜੇ ਕਰੰਟ ਪੜ੍ਹ ਰਹੇ ਨੇ ਜਾਂ ਪੁਰਾਣੇ ਨੇ, ਸਾਰੇ ਇਕੱਠੇ ਹੋ ਕੇ ਇੱਥੇ ਜਿਹੜਾ ਉਸ ਤਰੀਕੇ ਨਾਲ ਗੱਲਬਾਤ ਇਹਨਾਂ ਨਾਲ ਹੀ ਕਰਾਂਗੇ। ਭਾਜੀ, ਜਿਹੜਾ ਤੁਸੀਂ ਲੰਗਰ ਤਿਆਰ ਕਰ ਰਹੇ ਹੋ, ਕਿਵੇਂ ਮਨ ਦੇ ਵਿੱਚ ਆ ਗਿਆ ਕਿ ਅਸੀਂ ਕੁਝ ਵੱਖਰਾ ਕਰਾਂਗੇ?
ਭਾਜੀ, ਪਤਾ ਨਾ ਉਰੇ ਅਸੀਂ ਜਿੱਦਣ ਅਸੀਂ ਵੈਸੇ ਆਉਂਦੇ ਜਾਂਦੇ ਰਹਿੰਦੇ ਉਰੇ, ਵੈਸੇ ਤਾਂ ਪਾਸ ਆਊਟ ਹੈ।
ਜੀ।
ਇੱਕ ਨਾ ਜ਼ਿੰਮੇਵਾਰੀ ਲੱਗੀ ਆਪਣੀ।
ਅੱਛਾ ਜੀ।
ਜਦੋਂ ਯੂਨੀਵਰਸਿਟੀ 'ਤੇ ਹੱਥ ਪਿਆ, ਸਾਨੂੰ ਲੱਗਿਆ ਕਿ ਸਾਡੀ ਗੈਰਤ 'ਤੇ ਹੱਥ ਪਾਇਆ ਕਿਸੇ ਨੇ, ਪੰਜਾਬੀਅਤ 'ਤੇ ਹੱਥ ਪਾਇਆ ਜਾਂ ਸਾਡੇ ਹੱਕ 'ਤੇ ਹੱਥ ਪਾਇਆ ਮਤਲਬ।
ਹੂੰ ਹੂੰ
ਫਿਰ ਅਸੀਂ ਇੱਥੇ ਜਿੱਦਣ ਧਰਨਾ ਪਹਿਲੇ ਦਿਨ ਲੱਗਿਆ, ਉੱਦਣ ਅਸੀਂ ਆਏ ਸੀਗੇ। ਫਿਰ ਬੈਠਣ ਕੰਟੀਨਿਊ ਬੈਠ ਰਹੇ ਸ਼ਾਮ ਨੂੰ ਹਰ ਰੋਜ਼ ਉਰੇ, ਹਰ ਤਰ੍ਹਾਂ ਲੰਗਰ ਚੱਲ ਹੀ ਰਿਹਾ ਸੀ ਤਕਰੀਬਨ। ਫਿਰ ਅਸੀਂ ਸੋਚਿਆ ਵੀ ਡਿਫਰੈਂਟ ਕਰਨ ਵਾਸਤੇ ਅਸੀਂ ਡਰਾਈ ਫਰੂਟ ਦਾ ਲੰਗਰ ਲਾਇਆ।
ਤੇ ਤੁਸੀਂ ਕਿਹੜੇ ਈਅਰ ਦੇ ਪਾਸ ਆਊਟ ਹੋ?
ਮੈਂ 2009 'ਚ MA political ਪਾਸ ਕਰੀ ਹੈ ਜੀ।
ਜੀ। ਤੇ Punjab ਤੋਂ ਕਿਹੜੇ ਪਾਸੇ?
ਅਤੇ Punjab ਮੈਂ ਡਿਸਟ੍ਰਿਕਟ ਮੋਹਾਲੀ ਤੋਂ ਹੀ, ਲੋਕਲ ਹੀ ਹਾਂ। ਹਾਂਜੀ, ਇਹ ਸਾਰੇ ਮੇਰੇ ਲੋਕਲ ਹੀ ਸਾਰੇ ਫਰੈਂਡ ਜੀ।
ਅੱਛਾ, ਤੇ ਨਾਲ ਜਿਹੜੇ ਭਾਜੀ ਨਾਲ?
ਹਾਂਜੀ,
ਅੱਛਾ, ਨਾਲ ਹੀ ਕਲਾਸਮੇਟ ਵੀ ਨੇ ਜਾਂ ਯਾਰੀ?
ਯਾਰੀ ਵੀ ਹੈ ਜੀ, ਕਲਾਸਮੇਟ ਵੀ ਹੈ, ਜੂਨੀਅਰ ਵੀ ਹੈਗੇ ਆ। ਹਾਂ ਹਾਂ, ਸਾਰੇ ਇਕੱਠੇ ਆ ਜੀ।
ਅੱਛਾ, ਜੂਨੀਅਰ ਸੀਨੀਅਰ ਮਤਲਬ ਸਾਰੇ ਇਕੱਠੇ ਹੋ ਗਏ। ਜਿੱਦਾਂ ਹੁਣ ਉਹ ਤਸਵੀਰ ਵੇਖਣ ਨੂੰ ਮਿਲ ਰਹੀ ਆ ਜਿਹੜਾ ਕਿਸਾਨੀ ਅੰਦੋਲਨ ਦੇ ਦਰਮਿਆਨ ਜਦੋਂ ਮੋਢੇ ਨਾਲ।
ਹਾਂਜੀ, ਮੈਂ ਉਹੀ ਦੱਸਣਾ ਤੁਹਾਨੂੰ, ਇੱਥੇ ਸੂਝਵਾਨ ਬਜ਼ੁਰਗ ਸਾਡੇ ਨਾਲ ਹੈ, ਜੋਸ਼ੀਲੇ ਨੌਜਵਾਨ ਸਾਡੇ ਨਾਲ ਹੈ, ਸਭ ਕੁਝ ਨਾਲ ਹੈ, ਪੂਰੀ ਤਰਕੀਬ ਨਾਲ ਚੱਲ ਰਹੇ ਹਾਂ।
ਹੂੰ ਹੂੰ ਹੂੰ
ਕੋਈ ਗਲਤ ਸਪੀਚ ਅਸੀਂ ਟਰਾਈ ਕਰ ਰਹੇ ਹਾਂ ਕੋਈ ਗਲਤ ਸਪੀਚ ਨਾ ਦੀ ਜਾਵੇ, ਕਿਉਂਕਿ Punjab ਜਿਹੜੀ ਯੂਨੀਵਰਸਿਟੀ ਹੈ ਨਾ, ਸਾਂਝੀ ਹੈ।
ਹੂੰ
ਅਸੀਂ ਚਾਹੁੰਦੇ ਵੀ ਸਾਂਝੇ ਤੌਰ 'ਤੇ ਲੜਾਈ ਲੜੀ ਜਾਵੇ।
ਹੂੰ
ਅਸੀਂ ਟਰਾਈ ਵੀ ਕਰਦੇ ਹਾਂ ਕਿ ਜਿਹੜੇ ਕੋਈ ਇੱਕ ਸਟੇਟ ਦੀ ਗੱਲ ਕਰਦਾ ਉਹ ਨਾ ਕਰਨ। ਮੈਂ Punjab ਨੂੰ ਬਿਲੋਂਗ ਕਰਦਾ, ਬਟ ਮੈਂ ਤਾਂ ਵੀ ਕਹਿੰਦਾ ਕਿ ਜਿਹੜੀ ਲੜਾਈ ਹੈ ਨਾ, ਇਹ ਸਾਂਝੀ ਲੜੀ ਜਾਵੇ।
ਹੂੰ ਹੂੰ ਨਹੀਂ, ਹਰਿਆਣੇ ਦੇ ਸਟੂਡੈਂਟ ਨੇ, ਹਿਮਾਚਲ ਦੇ ਨੇ, ਹੋਰ ਕਈ ਸਟੇਟਸ ਦੇ ਸਟੂਡੈਂਟ ਨੇ।
ਹਾਂਜੀ ਹਾਂਜੀ, ਇਹੀ ਹੈ ਕਿ ਜਿਹੜੇ ਬਾਕੀ ਸਟੂਡੈਂਟ ਹੈ ਨਾ, ਫਿਰ ਉਹਨਾਂ ਨੂੰ ਇਹ ਨਾ ਲੱਗੇ ਕਿ ਯਾਰ ਸਾਨੂੰ ਅਲੱਗ ਕਰ ਰਹੇ ਹਾਂ।
ਹੂੰ
ਇਹ ਸਾਂਝੀ ਲੜਾਈ ਹੈ ਅਤੇ ਸਾਂਝੀ ਲੜਾਂਗੇ, ਸਾਂਝੀ ਜਿੱਤਾਂਗੇ।
ਹੂੰ ਪਰ ਜਿਹੜਾ ਇਹ ਲੰਗਰ ਤੁਸੀਂ ਤਿਆਰ ਕਰ ਰਹੇ ਹੋ ਤੇ ਵੱਖਰਾ, ਬਿਲਕੁਲ ਵੱਖਰੇ ਢੰਗ ਦਾ ਹੋਏਗਾ ਮੈਨੂੰ ਲੱਗਦਾ, ਤੇ ਇਹ ਕਿੱਦਾਂ ਮਾਈਂਡ 'ਚ ਹੈ?
ਇਹ ਵੱਖਰਾ ਨਹੀਂ ਹੈਗਾ ਜੀ, ਇਹ ਕਿਸਾਨੀ ਅੰਦੋਲਨ ਸਿੱਖੇ ਹੋਏ ਸਾਰਾ ਕੁਛ।
ਅੱਛਾ।
ਉਦੋਂ ਵੀ ਚੱਲਦਾ, ਅਸੀਂ ਦੂਜੀ ਵਾਰ ਲਾਉਣ ਲੱਗੇ ਅੱਜ।
ਅੱਛਾ।
ਪਹਿਲਾਂ ਇੱਕ ਦਿਨ ਪਹਿਲਾਂ ਲਾਇਆ ਸੀਗਾ ਅਤੇ ਕਿਸਾਨੀ ਅੰਦੋਲਨ 'ਚੋਂ ਸਿੱਖੇ ਹੋਏ ਆ, ਉਹੀ ਸਭ ਕੁਛ ਇੱਥੇ ਚੱਲ ਰਿਹਾ।
ਹੂੰ ਹੂੰ ਹੂੰ
ਸੇਮ ਲੜਾਈ ਹੈ, ਹੱਕਾਂ ਦੀ ਲੜਾਈ ਹੈ, ਉਵੇਂ ਹੀ ਲੜਾਈ ਲੜਾਂਗੇ, ਉਵੇਂ ਜਿੱਤਾਂਗੇ ਜੀ।
ਹੂੰ ਹੂੰ ਤੇ ਚਲੋ ਇੱਥੇ ਪ੍ਰਸ਼ਾਦਾ ਵੀ ਭਾਜੀ ਤਿਆਰ ਕਰ ਰਹੇ ਨੇ ਲੰਗਰ ਦੇ ਤੌਰ ਤੇ ਵਰਤਾਉਣ ਲਈ। ਭਾਜੀ, ਕੀ ਕਹੋਗੇ ਤੁਸੀਂ ਜਿਹੜਾ ਪੂਰੀ ਤਿਆਰੀ ਤੁਸੀਂ ਖਿੱਚੀ ਹੋਈ ਆ?
ਤਿਆਰੀ ਤਾਂ ਇੱਦਾਂ ਜੀ, ਇਹ ਤਾਂ ਸਾਡਾ ਫਰਜ਼ ਬਣਦਾ ਜੀ, ਸਾਨੂੰ ਕਰਨਾ ਪੈਣਾ ਜੀ। ਸਾਨੂੰ ਅਸੀਂ ਨਹੀਂ ਅੱਗੇ ਆਉਂਗੇ ਤਾਂ ਹੋਰ ਕੌਣ ਆਏਗਾ ਅੱਗੇ?
ਅੱਛਾ, ਤੇ ਕੀ ਕਹੋਗੇ ਭਾਜੀ?
ਹਾਂਜੀ, ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਸ ਇਹੀ ਕਹਿਣਾ।
ਇਹਨਾਂ ਨੇ ਇਹੀ ਤਿਆਰੀ ਖਿੱਚੀ ਹੋਈ ਆ ਤੇ ਇਹਨਾਂ ਨੇ ਇਸ ਵਕਤ ਹੁਣ ਤੁਸੀਂ ਦੇਖ ਵੀ ਸਕਦੇ ਹੋ ਕਿ ਵਰਤਾਉਣਾ ਵੀ ਇੱਥੇ ਸ਼ੁਰੂ ਕਰਤਾ, ਵਰਤਾ ਵੀ ਰਹੇ ਨੇ ਨਾਲ ਦੀ ਨਾਲ ਤੇ ਸਟੂਡੈਂਟਸ ਆ ਵੀ ਰਹੇ ਨੇ, ਜਾ ਵੀ ਰਹੇ ਨੇ। ਕੁਝ ਇੱਥੇ ਅੰਦਰ ਹੋਰ ਵੀ ਤਸਵੀਰਾਂ ਤੁਹਾਨੂੰ ਦੱਸਾਂਗੇ। ਤੇ ਇਹ ਵਰਤਾਣਾ ਜਿਹੜਾ ਇਹਨਾਂ ਨੇ ਸ਼ੁਰੂ ਕਰਤਾ ਤੇ ਇਸ ਦੇ ਨਾਲ ਹੀ ਹੁਣ ਜਿੱਦਾਂ ਗੱਲਬਾਤ ਲਗਾਤਾਰ ਹੋ ਰਹੀ ਆ, ਤੁਸੀਂ ਸੁਣਿਆ ਇਹ ਪੁਰਾਣੇ ਸਟੂਡੈਂਟ ਨੇ ਜਿਨ੍ਹਾਂ ਨੇ ਇਹ ਲੰਗਰ ਖਾਸ ਤਰੀਕੇ ਦਾ ਜਿਹੜਾ ਤਿਆਰ ਕੀਤਾ ਤੇ ਉਧਰ ਜਿੱਧਰ ਜਾ ਕੇ ਲਗਾਤਾਰ ਇੱਕ ਪਹਿਲਾਂ ਵੀ ਤਰ੍ਹਾਂ ਤਰ੍ਹਾਂ ਦੇ ਲੰਗਰ ਉੱਥੇ ਵਰਤਾਏ ਜਾ ਰਹੇ ਨੇ। ਅੱਗੇ ਜਾ ਕੇ ਤਸਵੀਰਾਂ ਦੇਖਾਂਗੇ ਜਿੱਥੇ ਇੱਕ ਥਾਂ ਜਿਹੜੀ ਆ ਉਹ ਤੈਅ ਕੀਤੀ ਗਈ ਆ ਤੇ ਉਸ ਥਾਂ ਤੇ ਹੀ ਜਾ ਕੇ ਸਾਰੇ ਹੀ ਲੰਗਰ ਜਿਹੜਾ ਵਰਤਾ ਰਹੇ ਨੇ। ਇਸ ਤੋਂ ਪਹਿਲਾਂ wishav warta ਤੇ ਅਸੀਂ ਐਕਸਕਲੂਸਿਵ ਰਿਪੋਰਟ ਦੱਸੀ ਸੀਗੀ ਕਿ ਕਿਵੇਂ ਚਾਹ ਦਾ ਲੰਗਰ ਚੱਲ ਰਿਹਾ, ਕਿਵੇਂ ਖਾਣ ਪੀਣ ਦੀ ਵਿਵਸਥਾ ਹੋ ਰਹੀ ਆ, ਕਿਵੇਂ ਗੱਦਿਆਂ ਦੀ ਵਿਵਸਥਾ ਹੋ ਰਹੀ ਹੈ ਤੇ ਉਹ ਸਾਰੀਆਂ ਹੀ ਚੀਜ਼ਾਂ ਜਿਹੜੀਆਂ ਅਸੀਂ ਤੁਹਾਨੂੰ ਦੱਸਾਂਗੇ। ਤੇ ਫਿਲਹਾਲ ਇਹ ਜਿਹੜਾ ਇੱਕ ਵੱਖਰੇ ਤਰੀਕੇ ਦਾ ਲੰਗਰ, ਡਰਾਈ ਫਰੂਟਸ ਦਾ ਲੰਗਰ ਤੁਹਾਨੂੰ ਦੱਸਿਆ, ਵਰਤਾਉਣ ਲਈ ਸਟੂਡੈਂਟ ਵੀ ਜਾ ਰਹੇ ਨੇ ਤੇ ਹੋਰ ਵੀ ਤਸਵੀਰਾਂ ਦੱਸਾਂਗੇ। ਜੁੜੇ ਰਹੋ wishav warta ਦੇ ਨਾਲ।